ਇਹ ਜਿਹੜੀ ਪਤੰਗ ਆ, ਵੱਖਰੇ ਤਰ੍ਹਾਂ ਦੀ ਜਿਹੜੀ ਕਿਸਾਨਾਂ ਦੇ ਹੱਕ ਵਾਸਤੇ, ਸਪੋਰਟ ਵਾਸਤੇ ਇਸ ਨੌਜਵਾਨ ਨੇ ਤਿਆਰ ਕੀਤੀ ਆ। ਜਿਹੜੇ ਕਹਿੰਦੇ ਮਾਝੇ ਵਾਲੇ ਕਿਸੇ ਤੋਂ ਘੱਟ ਨਹੀਂ ਆ। ਮਾਝੇ ਵਾਲਾ ਜਿਹੜਾ ਨੌਜਵਾਨ ਆ, ਤੁਸੀਂ ਦੇਖ ਸਕਦੇ ਹੋ, ਵੱਖਰੇ ਤਰ੍ਹਾਂ ਦਾ ਜਿਹੜਾ ਕਿ ਇਸ ਨੇ ਯੋਗਦਾਨ ਪਾਇਆ, ਪਤੰਗ ਜਿਹੜੀ ਇਸ ਨੇ ਬਣਾਈ ਆ।
ਦੇਖੋ ਜੀ, ਸਾਡੀ ਜ਼ਮੀਨ ਤਾਂ ਨਹੀਂ ਹੈਗੀ, ਠੀਕ ਹੈ, ਅਸੀਂ ਕਿਰਾਏ ਦੇ ਘਰ ਵਿੱਚ ਰਹਿੰਦੇ ਹੈਗੇ ਹਾਂ ਅਤੇ ਸਾਡੀ ਜ਼ਮੀਨ ਤਾਂ ਨਹੀਂ ਹੈਗੀ, ਪਰ ਜ਼ਮੀਰ ਹੈਗਾ ਹੈ ਅਤੇ ਇਸੇ ਕਰਕੇ ਆਪਾਂ ਇਹ ਗੁੱਡਾ ਰੈਡੀ ਕੀਤਾ। ਇਹ ਮੇਰੇ ਜ਼ਿਹਨ ਵਿੱਚ ਇਸ ਤਰ੍ਹਾਂ ਹੈ ਕਿ ਮੈਂ ਸਭ ਤੋਂ ਪਹਿਲਾਂ ਆਪਣੇ ਕਿਸਾਨ ਭਰਾਵਾਂ ਨੂੰ ਸਪੋਰਟ ਕਰਨਾ ਸੀ ਅਤੇ ਮੈਂ ਸੋਚਦਾ ਪਿਆ ਸੀ ਕਿ ਉਹਨਾਂ ਨੂੰ ਕਿਸ ਤਰ੍ਹਾਂ ਸਪੋਰਟ ਕੀਤਾ ਜਾਵੇ, ਕਿਸ ਸਾਧਨ ਨਾਲ ਕੀਤਾ ਜਾਵੇ। ਅਤੇ ਮੈਂ ਥੋੜ੍ਹੇ ਦਿਨ ਪਹਿਲਾਂ ਦੇਖਿਆ ਕਿ ਕਿਸੇ ਨੇ ਉੱਥੇ ਉਹਨਾਂ ਦੇ ਡਰੋਨ ਜਿਹੜੇ ਹੈਗੇ ਨੇ ਹਰਿਆਣਾ ਸ਼ੰਭੂ ਬਾਰਡਰ 'ਤੇ, ਉੱਥੇ ਉਹਨਾਂ ਨੂੰ ਸੁੱਟਿਆ ਹੋਇਆ ਹੈ ਛੋਟੀ ਜਿਹੀ ਪਤੰਗ ਦੇ ਨਾਲ। ਅਤੇ ਫਿਰ ਮੈਂ ਸੋਚਿਆ ਕਿ ਮੈਂ ਵੀ ਇੱਕ ਵੱਡੀ ਜਿਹੀ ਪਤੰਗ ਰੈਡੀ ਕਰਦਾ, ਜਿਹਦੇ ਉੱਪਰ ਮੈਂ ਆਪਣੇ ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਇੱਕ ਟਰੈਕਟਰ ਬਣਾਇਆ ਹੋਇਆ ਅਤੇ ਨਾਲ ਆਲੇ ਦੁਆਲੇ ਕਣਕ ਦੇ ਸਿੱਟੇ ਰੈਡੀ ਕੀਤੇ ਹੋਏ ਨੇ ਅਤੇ ਉੱਪਰ ਲਿਖਿਆ ਹੋਇਆ "We support our farmers."
ਮੈਨੂੰ ਲੱਗਦਾ ਜਦੋਂ ਇਹ ਉੱਡ ਕੇ ਸਿੰਘੂ ਬਾਰਡਰ ਤੋਂ ਹਰਿਆਣਾ ਬਾਰਡਰ ਵੱਲ ਗਿਆ ਤੇ ਮੈਨੂੰ ਲੱਗਦਾ ਹਰਿਆਣਾ ਸਰਕਾਰ ਦੀ ਅੱਖਾਂ ਜ਼ਰੂਰ ਚੁਭੇਗਾ, ਹੋਰ ਭਾਵੇਂ ਕਿਸੇ ਦੀ ਅੱਖਾਂ ਚੁਭ ਨਾ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਕਿਸਾਨਾਂ ਵੱਲੋਂ ਲਗਾਤਾਰ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਹਰਿਆਣਾ ਬਾਰਡਰ ਜਿਹੜਾ ਕਿ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ। ਹਰ ਕੋਈ ਆਪਣਾ ਯੋਗਦਾਨ ਪਾ ਰਿਹਾ, ਚਾਹੇ ਉੱਥੇ ਕੋਈ ਲੰਗਰ ਲੈ ਕੇ ਜਾ ਰਿਹਾ ਤੇ ਕਦੀ ਕੋਈ ਦੀ ਸੇਵਾ ਕੀਤੀ ਜਾ ਰਹੀ ਹੈ, ਹਰ ਤਰ੍ਹਾਂ ਦਾ ਕੋਈ ਸਹਿਯੋਗ ਕਰ ਰਿਹਾ। ਉੱਥੇ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਹੜੇ ਕਹਿੰਦੇ ਮਾਝੇ ਵਾਲੇ ਕਿਸੇ ਤੋਂ ਘੱਟ ਨਹੀਂ ਆ। ਮਾਝੇ ਵਾਲਾ ਜਿਹੜਾ ਨੌਜਵਾਨ ਆ, ਤੁਸੀਂ ਦੇਖ ਸਕਦੇ ਹੋ, ਵੱਖਰੇ ਤਰ੍ਹਾਂ ਦਾ ਜਿਹੜਾ ਕਿ ਇਸ ਨੇ ਯੋਗਦਾਨ ਪਾਇਆ। ਪਤੰਗ ਜਿਹੜੀ ਇਸ ਨੇ ਬਣਾਈ ਆ, 10 ਫੁੱਟ ਲੰਬੀ ਤੇ ਚੌੜਾਈ ਤੁਸੀਂ ਦੇਖ ਸਕਦੇ ਹੋ ਪਤੰਗ ਦੀ ਕਿੰਨੀ ਆ। ਇਹ ਜਿਹੜੀ ਪਤੰਗ ਆ, ਵੱਖਰੇ ਤਰ੍ਹਾਂ ਦੀ ਜਿਹੜੀ ਕਿਸਾਨਾਂ ਦੇ ਹੱਕ ਵਾਸਤੇ, ਸਪੋਰਟ ਵਾਸਤੇ ਇਸ ਨੌਜਵਾਨ ਨੇ ਤਿਆਰ ਕੀਤੀ ਆ। ਅਤੇ ਲੱਗਦਾ ਇਹ ਜਿਹੜੀ ਪਤੰਗ ਹੈ, ਜਿਹੜੀ ਤੁਸੀਂ ਦੇਖ ਸਕਦੇ ਹੋ ਵੀ ਇਸ ਵਿੱਚ ਟਰੈਕਟਰ ਤੇ ਕਿਸਾਨੀ ਜਿਹੜੇ ਸਿੱਟੇ ਜਿਹੜੇ ਨੇ ਉਹ ਤਿਆਰ ਕੀਤੇ ਨੇ, ਜਿਹੜੇ ਕਿ ਕਣਕ ਦੇ ਦੇਖ ਸਕਦੇ ਹੋ। ਕਿਸਾਨਾਂ ਦੀ ਮਦਦ ਵਾਸਤੇ, ਕਿਸਾਨਾਂ ਦੇ ਹਮਦਰਦ ਬਣ ਕੇ ਇਸ ਨੌਜਵਾਨ ਨੇ ਵੱਖਰੇ ਤਰ੍ਹਾਂ ਦਾ ਉਪਰਾਲਾ ਕੀਤਾ। ਗੱਲਬਾਤ ਕਰਾਂਗੇ ਇਸ ਵੀਰ ਦੇ ਨਾਲ, ਪੁੱਛਾਂਗੇ ਵੀ ਅਜਿਹਾ ਕਿਸ ਤਰ੍ਹਾਂ ਦੇ ਜ਼ਿਹਨ 'ਚ ਆਇਆ। ਲਖਨ ਅੰਮ੍ਰਿਤਸਰੀਆ। ਲਖਨ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਲਖਨ ਅੰਮ੍ਰਿਤਸਰੀਆ ਹੈ ਜੀ।
ਲਖਨ ਜੀ, ਤੁਹਾਡੇ ਜ਼ਿਹਨ 'ਚ ਕਿਸ ਤਰ੍ਹਾਂ ਆਇਆ ਵੀ ਤੁਸੀਂ ਜਿਹੜੀ ਐਡੀ ਵੱਡੀ ਪਤੰਗ ਤਿਆਰ ਕੀਤੀ ਆ, ਕਿਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਆਇਆ ਚੀਜ਼ ਨੂੰ ਲੈ ਕੇ?
ਇਹ ਮੇਰੇ ਜ਼ਿਹਨ ਵਿੱਚ ਇਸ ਤਰ੍ਹਾਂ ਹੈ ਕਿ ਮੈਂ ਸਭ ਤੋਂ ਪਹਿਲਾਂ ਆਪਣੇ ਕਿਸਾਨ ਭਰਾਵਾਂ ਨੂੰ ਸਪੋਰਟ ਕਰਨਾ ਸੀ ਅਤੇ ਮੈਂ ਸੋਚਦਾ ਪਿਆ ਸੀ ਕਿ ਉਹਨਾਂ ਨੂੰ ਕਿਸ ਤਰ੍ਹਾਂ ਸਪੋਰਟ ਕੀਤਾ ਜਾਵੇ, ਕਿਸ ਸਾਧਨ ਨਾਲ ਕੀਤਾ ਜਾਵੇ। ਅਤੇ ਮੈਂ ਥੋੜ੍ਹੇ ਦਿਨ ਪਹਿਲਾਂ ਦੇਖਿਆ ਕਿ ਕਿਸੇ ਨੇ ਉੱਥੇ ਉਹਨਾਂ ਦੇ ਡਰੋਨ ਜਿਹੜੇ ਹੈਗੇ ਨੇ ਹਰਿਆਣਾ ਸ਼ੰਭੂ ਬਾਰਡਰ 'ਤੇ, ਉੱਥੇ ਉਹਨਾਂ ਨੂੰ ਸੁੱਟਿਆ ਹੋਇਆ ਹੈ ਛੋਟੀ ਜਿਹੀ ਪਤੰਗ ਦੇ ਨਾਲ। ਅਤੇ ਫਿਰ ਮੈਂ ਸੋਚਿਆ ਕਿ ਮੈਂ ਵੀ ਇੱਕ ਵੱਡੀ ਜਿਹੀ ਪਤੰਗ ਰੈਡੀ ਕਰਦਾ, ਜਿਹਦੇ ਉੱਪਰ ਮੈਂ ਆਪਣੇ ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਇੱਕ ਟਰੈਕਟਰ ਬਣਾਇਆ ਹੋਇਆ ਅਤੇ ਨਾਲ ਆਲੇ ਦੁਆਲੇ ਕਣਕ ਦੇ ਸਿੱਟੇ ਰੈਡੀ ਕੀਤੇ ਹੋਏ ਨੇ ਅਤੇ ਉੱਪਰ ਲਿਖਿਆ ਹੋਇਆ "We support our farmers."
ਤੇ ਮੈਨੂੰ ਇਸ ਵੀ ਲਖਨ ਜੀ, ਖਾਸ ਕਰਕੇ ਜਿਹੜੀ ਤੁਸੀਂ ਪਤੰਗ ਤਿਆਰ ਕੀਤੀ ਹੈ, ਇਹ ਸਪੈਸ਼ਲ ਕਾਗਜ਼ ਤਿਆਰ ਕੀਤੀ ਆ, ਤੇ ਇਹਨੂੰ ਸਮਾਂ ਕਿੰਨਾ ਲੱਗ ਗਿਆ ਤਿਆਰ ਕਰਨ ਵਿੱਚ ਤੇ ਤੁਹਾਡੀ ਸਪੋਰਟ ਕਿਸ ਨੇ ਕੀਤੀ ਹੈ ਜਾਂ ਤੁਸੀਂ ਖੁਦ ਤਿਆਰ ਕੀਤੀ ਜਿਹੜੀ ਪਤੰਗ ਇਹ?
ਇਹ ਪਤੰਗ ਨੂੰ ਸਭ ਤਿਆਰ ਕਰਨ ਵਿੱਚ ਮੈਨੂੰ ਲਗਭਗ 3 ਕੁ ਦਿਨ ਲੱਗ ਗਏ ਅਤੇ ਇਹਨੂੰ ਤਿਆਰ ਕਰਨ ਵਿੱਚ ਮੇਰੇ ਛੋਟੇ ਬ੍ਰਦਰ ਯਾਨੀ ਕਿ ਗੁਰਭੇਜ ਸਿੰਘ, ਉਹ ਮੇਰੀ ਹਰ ਗੁੱਡੀ ਵਿੱਚ ਮਦਦ ਕਰਾਉਂਦਾ ਹੈ। ਆਪਾਂ ਦੋਵੇਂ ਭਰਾ ਰਲ ਮਿਲ ਕੇ ਗੁੱਡੇ ਰੈਡੀ ਕਰ ਲੈਂਦੇ ਹਾਂ। ਉਹਨੇ ਮੇਰੀ ਹੈਲਪ ਕੀਤੀ ਤਿਆਰ ਕਰਨ ਵਿੱਚ।
ਤੇ ਮੈਨੂੰ ਇਸ ਤੋਂ ਵੀ ਜਿਵੇਂ ਅਸੀਂ ਦੇਖਿਆ ਵੀ ਬਾਰਡਰਾਂ ਉੱਤੇ ਜਿਹੜਾ ਕਿ ਡਰੋਨ ਲਗਾਤਾਰ ਜਿਹੜਾ ਕਿ ਹਮਲੇ ਕਰ ਰਹੇ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਸਾਡੇ ਕਿਸਾਨਾਂ ਉੱਤੇ, ਕੀ ਲੱਗਦਾ ਵੀ ਇਹ ਜਿਹੜੀ ਤੁਹਾਡੀ ਪਤੰਗ ਹੈ, 10 ਫੁੱਟ ਵੱਡੀ ਜਿਹੜੀ ਪਤੰਗ ਆ, ਇਹ ਲੱਗਦਾ ਡਰੋਨਾਂ ਦਾ ਮੁਕਾਬਲਾ ਕਰੇਗੀ ਇਹ?
ਜੀ ਦੇਖੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਛੋਟੀ ਜਿਹੀ ਪਤੰਗ ਨੇ ਵੀ ਇੱਕ ਵੱਡੇ ਜਿਹੇ ਡਰੋਨ ਨੂੰ ਸੁੱਟਤਾ ਅਤੇ ਇਹ ਤਾਂ ਫਿਰ ਇੱਕ 10 ਫੁੱਟ ਲੰਬੀ ਅਤੇ 7 ਫੁੱਟ ਚੌੜੀ ਪਤੰਗ ਹੈ ਅਤੇ ਬਾਕੀ ਉੱਥੇ ਪਤਾ ਨਹੀਂ ਕਿੰਨਿਆਂ ਨੂੰ ਮੁਕਾਬਲਾ ਕਰਦੀ ਹੈ, ਪਰ ਮੈਂ ਇਹ ਕਹਿ ਸਕਦਾ ਜਿਵੇਂ ਇਹ ਜਾਊਗੀ, ਇਹ ਘੱਟੋ ਘੱਟ ਨਾਲ ਆਪਣੇ ਨਾਲ ਨਾਲ ਇੱਕ ਨਾ ਇੱਕ ਨੂੰ ਤਾਂ ਲੈ ਕੇ ਜਾਵੇਗੀ, ਇਕੱਲੀ ਨਹੀਂ ਜਾਂਦੀ।
ਤੇ ਮੈਨੂੰ ਇਸ ਤੋਂ ਵੀ ਖਾਸ ਕਰਕੇ ਅਸੀਂ ਦੇਖਿਆ ਵੀ ਰੰਗ ਬੜਾ ਵਧੀਆ ਤੁਸੀਂ ਤਿਆਰ ਕੀਤਾ, ਹਰਾ ਰੰਗ, ਇਹ ਕੋਈ ਸਪੈਸ਼ਲ ਰੰਗ ਹੈ ਤੁਹਾਡੇ ਜ਼ਿਹਨ 'ਚ ਆਇਆ ਕਿ ਜਾਂ ਕਿਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਆਇਆ ਵੀ ਹਰਾ ਰੰਗ ਹੀ ਜਿਹੜਾ ਕਿ ਚੁਣਿਆ ਜਾਵੇ?
ਇਹ ਮੇਰੇ ਜ਼ਿਹਨ ਵਿੱਚ ਇਸ ਤਰ੍ਹਾਂ ਹੈ ਕਿ ਜਿਵੇਂ ਕਿ ਤੁਹਾਨੂੰ ਵੀ ਪਤਾ ਹੈ, ਕਿਸਾਨਾਂ ਦੇ ਝੰਡੇ ਵਿੱਚ ਵੀ ਹਰਾ ਰੰਗ ਹੈਗਾ ਆ ਅਤੇ ਉਸੇ ਤਰ੍ਹਾਂ ਮੈਂ ਸੋਚਿਆ ਕਿ ਹਰਾ ਰੰਗ ਨਾਲ ਉਹਨਾਂ ਦੇ ਨਾਲ ਰਿਲੇਟਡ ਹੋ ਜਾਏਗਾ, ਨਾਲੇ ਮੈਚ ਕਰੇਗਾ ਅਤੇ ਉਹਦੇ ਉੱਪਰ ਕਾਲੇ ਰੰਗ ਮੈਂ ਇਸ ਕਰਕੇ ਵਰਤਿਆ ਕਿਉਂਕਿ ਇਹਨਾਂ ਦੋਵਾਂ ਦਾ ਕੰਟਰਾਸਟ ਬਹੁਤ ਵਧੀਆ ਬਣਦਾ ਹੈ, ਦੂਰੋਂ ਵੇਖਣ ਵਿੱਚ ਲੋਕਾਂ ਦੀਆਂ ਅੱਖਾਂ ਵਿੱਚ ਚੁੱਭਦਾ ਹੈ, ਇਸ ਕਰਕੇ ਦੋਵੇਂ ਕਲਰ ਮੈਂ ਚੁਣੇ।
ਹਾਂ, ਮੈਨੂੰ ਲੱਗਦਾ ਲਖਨ ਜੀ, ਤੁਸੀਂ ਬਾਰ-ਬਾਰ ਕਹਿ ਰਹੇ ਹੋ ਵੀ ਲੋਕਾਂ ਦੇ ਅੱਖਾਂ ਵਿੱਚ ਚੁੱਭਦਾ। ਮੈਨੂੰ ਲੱਗਦਾ ਜਦੋਂ ਇਹ ਉੱਡ ਕੇ ਸਿੰਘੂ ਬਾਰਡਰ ਤੋਂ ਹਰਿਆਣਾ ਬਾਰਡਰ ਵੱਲ ਗਿਆ ਤੇ ਮੈਨੂੰ ਲੱਗਦਾ ਹਰਿਆਣਾ ਸਰਕਾਰ ਦੀ ਅੱਖਾਂ ਜ਼ਰੂਰ ਚੁੱਭੇਗਾ, ਹੋਰ ਭਾਵੇਂ ਕਿਸੇ ਦੀ ਅੱਖਾਂ ਚੁੱਭ ਨਾ ਜਾਵੇ।
ਹਾਂਜੀ, ਜਿਵੇਂ ਕਿ ਤੁਹਾਨੂੰ ਵੀ ਪਤਾ ਹੈ, ਇਹੋ ਜਿਹਾ ਗੁੱਡਾ ਹੋਰ ਕਿਤੇ ਤਾਂ ਹੈ ਨਹੀਂ ਅਤੇ ਪੰਜਾਬ 'ਚ ਜਿਵੇਂ ਕਿ ਬਾਹਰ ਜਾਏਗਾ ਹਰਿਆਣਾ ਵਾਲੀ ਸਾਈਡ 'ਤੇ ਜਾਂ ਕਿਤੇ, ਤਾਂ ਉਹਨਾਂ ਨੂੰ ਵੀ ਵੇਖਣਗੇ ਕਿ ਐਡਾ ਵਧੀਆ ਅਤੇ ਵੱਖਰਾ ਗੁੱਡਾ ਆ ਕਿੱਧਰੋਂ ਗਿਆ ਹੈ।
ਤੇ ਮੈਨੂੰ ਇਸ ਤੋਂ ਵੀ ਇਹਨੂੰ ਖੜਨ ਵਾਸਤੇ ਜ਼ਿਹਨ 'ਚ ਸੋਚਿਆ ਵੀ ਕਿਸ ਤਰ੍ਹਾਂ ਲੈ ਕੇ ਜਾਣਾ ਇਹਨੂੰ ਸਪੋਰਟ ਵਾਸਤੇ, ਕਿਸਾਨਾਂ ਹੱਕ ਵਾਸਤੇ ਤੁਸੀਂ ਖੜ੍ਹ ਤੇ ਗਏ ਹੋ ਨਾਲ, ਇਹਨੂੰ ਲੈ ਕੇ ਕਿਸ ਤਰ੍ਹਾਂ ਜਾਣਾ, ਇੰਤਜ਼ਾਮ ਕਿਸ ਤਰ੍ਹਾਂ ਕੀਤਾ?
ਇਹਨੂੰ ਲੈਣ ਵਿੱਚ ਹਜੇ ਤਾਂ ਮੈਂ ਗੁੱਡਾ ਰੈਡੀ ਕੀਤਾ ਹੋਇਆ ਹੈ। ਜਿਵੇਂ ਕਿ ਤੁਹਾਨੂੰ ਵੀ ਪਤਾ ਹੈ, 10 ਫੁੱਟ 7 ਫੁੱਟ ਚੌੜਾ ਗੁੱਡਾ ਹੈਗਾ ਹੈ ਅਤੇ ਇਹਨੂੰ ਲੈ ਕੇ ਜਾਣਾ ਕੋਈ ਸੌਖਾ ਕੰਮ ਤਾਂ ਹੈ ਨਹੀਂ। ਜਿਵੇਂ ਕਿ ਸਾਡੇ ਨੇੜੇ ਤੇੜੇ ਜੇ ਕੋਈ ਸੰਸਾਧਨ ਵਗੈਰਾ ਜਾਂ ਟਰਾਲੀ ਜਾਏਗੀ ਤਾਂ ਉਹਦੇ ਉੱਪਰ ਮੈਂ ਲੱਦ ਕੇ ਲੈ ਕੇ ਜਾਵਾਂਗਾ ਅਤੇ ਬਾਅਦ ਵਿੱਚ ਵੇਖਾਂਗੇ ਕਿ ਉੱਥੇ ਕਿੱਦਾਂ ਖੜ੍ਹਨਾ ਹੈ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਵੀ ਖਾਸ ਕਰਕੇ ਜਿਹੜੇ ਲੋਕ ਹਮੇਸ਼ਾ ਕਹਿੰਦੇ ਨੇ ਵੀ ਇਹ ਜਿਹੜਾ ਸੰਘਰਸ਼ ਹੈ ਇਕੱਲਾ ਕਿਸਾਨੀ ਸੰਘਰਸ਼ ਹੈ, ਜਿਨ੍ਹਾਂ ਦੀ ਜ਼ਮੀਨਾਂ ਵਾ ਉਹਨਾਂ ਦਾ ਸੰਘਰਸ਼ ਹੀ ਆ। ਮੈਨੂੰ ਇਸ ਤੋਂ ਵੀ ਤੁਹਾਡੀ ਕਿੰਨੀ ਕੁ ਜ਼ਮੀਨ ਹੈ?
ਦੇਖੋ ਜੀ, ਸਾਡੀ ਜ਼ਮੀਨ ਤਾਂ ਨਹੀਂ ਹੈਗੀ, ਠੀਕ ਹੈ, ਅਸੀਂ ਕਿਰਾਏ 'ਤੇ ਘਰ ਵਿੱਚ ਰਹਿੰਦੇ ਹੈਗੇ ਹਾਂ ਅਤੇ ਸਾਡੀ ਜ਼ਮੀਨ ਤਾਂ ਨਹੀਂ ਹੈਗੀ, ਪਰ ਜ਼ਮੀਰ ਹੈਗਾ ਹੈ ਅਤੇ ਇਸੇ ਕਰਕੇ ਆਪਾਂ ਇਹ ਗੁੱਡਾ ਰੈਡੀ ਕੀਤਾ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਝੇ ਵਾਲੇ ਭਾਊ ਨੇ ਇੱਕ ਵੱਖਰੀ ਤਰ੍ਹਾਂ ਦਾ ਆਪਣਾ ਇੱਕ ਕਿਸਾਨੀ ਸੰਘਰਸ਼ ਅੰਦੋਲਨ ਵਿੱਚ ਆਪਣਾ ਸਹਿਯੋਗ ਪਾਇਆ ਵਾ ਅਤੇ ਇਸ ਵੀਰ ਦਾ ਕਹਿਣਾ ਵੀ ਮੇਰੀ ਜ਼ਮੀਨ ਤੇ ਹੈ ਨਹੀਂ ਪਰ ਜ਼ਮੀਰਾਂ ਜਾਗਦੀਆਂ ਨੇ ਇਸ ਨੌਜਵਾਨ ਦੀਆਂ। ਤੁਸੀਂ ਦੇਖ ਸਕਦੇ ਹੋ ਖੁਦ ਕਿਰਾਏ ਦੇ ਮਕਾਨ ਤੇ ਰਹਿ ਰਿਹਾ, ਪਰ ਫਿਰ ਵੀ ਦਿੱਲੀ ਸੰਘਰਸ਼ ਵਿੱਚ ਜਾਣ ਨੂੰ ਇਹ ਜਿਹੜਾ ਨੌਜਵਾਨ ਬੜਾ ਕਾਹਲਾ ਵਾ। ਅਸੀਂ ਦੇਖਦੇ ਵੀ ਕਈ ਲੋਕ ਬੜੇ ਇਸ ਤਰ੍ਹਾਂ ਦੇ ਸਵਾਲ ਕਰਦੇ ਨੇ ਵੀ ਕਿਸਾਨਾਂ ਦਾ ਸੰਘਰਸ਼ ਹੈ, ਸਿਰਫ ਕਿਸਾਨ ਹੀ ਆ ਜਿਹਨਾਂ ਜ਼ਮੀਨਾਂ, ਸਾਡੀ ਜ਼ਮੀਨਾਂ ਨਹੀਂ ਹੈਗੀਆਂ, ਪਰ ਇਹ ਗਲਤ ਕਹਿੰਦੇ ਨੇ। ਤੁਸੀਂ ਦੇਖ ਸਕਦੇ ਹੋ ਨੌਜਵਾਨ ਦੀ ਆਪਣੀ ਜ਼ਮੀਨ ਹੈ ਨਹੀਂ ਆ, ਪਰ ਇਹਦਾ ਕਹਿਣਾ ਵੀ ਜ਼ਮੀਨਾਂ ਸਾਡੀ ਜਾਗਦੀਆਂ ਵਾ, ਕਿਰਾਏ ਦੇ ਮਕਾਨ ਤੇ ਰਹਿ ਰਿਹਾ, ਪਰ ਫਿਰ ਵੀ ਕਿਸਾਨਾਂ ਦੇ ਨਾਲ ਡਟਿਆ ਵਾ ਹੱਕ ਦੇ ਵਿੱਚ। ਤੇ ਮੈਨੂੰ ਇਸ ਤੋਂ ਵੀ ਹੁਣ ਤੱਕ ਕਿੰਨੀਆਂ ਕੁ ਪਤੰਗਾਂ ਤੁਸੀਂ ਬਣਾ ਚੁੱਕੇ ਇਸ ਤਰ੍ਹਾਂ ਦੀਆਂ? ਅਸੀਂ ਦੇਖਿਆ ਜ਼ਿਆਦਾਤਰ ਇਸ ਤਰ੍ਹਾਂ ਦੀਆਂ ਪਤੰਗਾਂ ਜਿਹੜੀਆਂ ਹੁੰਦੀਆਂ ਨੇ ਇਹ ਪੰਜਾਬ ਵਿੱਚ ਬਹੁਤ ਘੱਟ ਚੱਲਦੀਆਂ ਨੇ, ਜ਼ਿਆਦਾਤਰ ਇੱਥੇ ਕੰਡਾ ਪਤੰਗ ਚੱਲਦੀ ਆ, ਪਾਕਿਸਤਾਨੀ ਪਤੰਗ ਚੱਲਦੀ ਆ। ਇਹ ਫਿਰ ਵੱਖਰਾ ਡਿਜ਼ਾਈਨ ਜਿਹੜਾ ਤੁਸੀਂ ਤਿਆਰ ਕੀਤਾ, ਕਿ ਡਿਜ਼ਾਈਨ ਕਿੱਥੋਂ ਦਾ ਪਤੰਗ ਦਾ?
ਇਹ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਡਿਜ਼ਾਈਨ ਕਿਹੜਾ ਹੈ। ਇਹ ਡਿਜ਼ਾਈਨ ਹੈਗਾ ਜੀ ਬ੍ਰਾਜ਼ੀਲੀਅਨ ਦੇਸ਼ ਦਾ ਠੀਕ ਹੈ, ਤੇ ਇਹਨੂੰ ਆਪਾਂ ਆਪਣੀ ਪੰਜਾਬੀ ਭਾਸ਼ਾ ਵਿੱਚ ਪੀਪਾ ਕਾਈਟ ਵੀ ਕਹਿ ਦਿੰਦੇ ਹਾਂ। ਇਹ ਤੁਹਾਨੂੰ ਨਾ ਤੁਹਾਨੂੰ ਹੋਰ ਕਿਤੇ ਮਿਲਣੀ ਵੇਖਣ ਨੂੰ। ਸਾਡੇ ਅੰਮ੍ਰਿਤਸਰ ਵਿੱਚ ਸਭ ਤੋਂ ਪਹਿਲਾਂ ਇਹ ਜਿਹੜੀ ਪਤੰਗ ਮੈਂ ਹੀ ਬਣਾਈ ਸੀ, ਜਿਹੜੀ ਪੂਰੀ ਵਧੀਆ ਸੀ। ਬਾਕੀ ਉੱਦਾਂ ਵੀ ਹੈਗੀਆਂ ਸੀ, ਉਹ ਬਾਹਰੋਂ ਮੰਗਵਾਉਂਦੇ ਹੁੰਦੇ ਸੀ, ਪਰ ਅੰਮ੍ਰਿਤਸਰ ਵਿੱਚ ਬਣਾਈ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੈਂ ਹੀ ਆ। ਹੋ ਸਕਦਾ ਤੁਹਾਨੂੰ ਅਗਲੀ ਵਾਰੀ ਬਾਕੀ ਕਾਰੀਗਰ ਵੀ ਵੇਖ ਕੇ ਇਹਦੇ ਵੱਲੋਂ ਬਣਾਉਣ ਲੱਗ ਪੈਣ ਅਤੇ ਤੁਹਾਨੂੰ ਮਿਲਣ ਲੱਗ ਪਏ, ਲੇਕਿਨ ਸਭ ਤੋਂ ਪਹਿਲਾਂ ਸ਼ੁਰੂਆਤ ਇਹਦੀ ਮੈਂ ਹੀ ਕੀਤੀ ਸੀ।
ਤੇ ਮੈਨੂੰ ਇਹ ਦੱਸੋ ਵੀ ਜਿਵੇਂ ਤੁਸੀਂ ਦੱਸ ਰਹੇ ਵੀ ਤੁਸੀਂ ਇਹਨੂੰ ਸ਼ੰਭੂ ਬਾਰਡਰ 'ਤੇ ਜਾ ਕੇ ਉਡਾਓਗੇ, ਤੇ ਉਡਾਉਣ ਵਾਸਤੇ ਕੋਈ ਸਪੈਸ਼ਲ ਡੋਰ ਚਾਹੀਦੀ ਹੈ? ਅਸੀਂ ਦੇਖਿਆ ਵੀ ਤੀਲਾ ਵੀ ਬੜਾ ਮੋਟਾ ਲਗਾਇਆ ਹੋਇਆ, ਤੇ ਆਮ ਚਾਈਨਾ ਡੋਰ ਜਾਂ ਆਮ ਧਾਗੇ ਨਾਲ ਉੱਡੂਗੀ ਇਹ, ਕਿਹਦੇ ਨਾਲ ਉੱਡੂਗੀ ਸਪੈਸ਼ਲ ਡੋਰ ਵਾਸਤੇ? ਉਡਾਉਣ ਵਾਸਤੇ ਕਿੰਨੇ ਕੁ ਬੰਦੇ ਚਾਹੀਦੇ ਹੋਣਗੇ ਇਹਨੂੰ?
ਇਹ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਹ ਉੱਡੇਗੀ ਕਿਵੇਂ। ਉੱਡਣ ਵਾਸਤੇ ਇਹਨੂੰ ਘੱਟੋ ਘੱਟ ਤਿੰਨ ਬੰਦੇ ਚਾਹੀਦੇ ਨੇ, ਦੋ ਬੰਦੇ ਕੰਨੀ ਦੇਣ ਵਾਸਤੇ, ਕਿਉਂਕਿ ਗੁੱਡਾ ਬਹੁਤ ਚੌੜਾ ਹੈ, ਅਤੇ ਦੋ ਬੰਦੇ ਇਹਨੂੰ ਫੜਨ ਵਾਸਤੇ ਚਾਹੀਦੇ ਨੇ। ਅਤੇ ਜਦੋਂ ਉੱਡ ਜਾਏਗੀ ਫਿਰ ਇਹਨੂੰ ਇਕੱਲਾ ਬੰਦਾ ਵੀ ਉਡਾ ਸਕਦਾ ਅਰਮਾਨ ਨਾਲ, ਪਰ ਜਦੋਂ ਉਡਾਉਣਾ ਅਤੇ ਲਾਹੁਣਾ ਆ ਉਦੋਂ ਤੁਹਾਨੂੰ ਤਿੰਨ ਬੰਦੇ ਨਾਲ ਚਾਹੀਦੇ ਚਾਹੀਦੇ ਨੇ। ਹਾਂਜੀ, ਅਤੇ ਹਵਾ ਦੀ ਵੀ ਗੱਲ ਕਰ ਲੈਂਦੇ ਹਾਂ। ਹਵਾ ਇਹਨੂੰ ਘੱਟੋ ਘੱਟ 15 ਕੁ ਕਿਲੋਮੀਟਰ ਚਾਹੀਦੀ ਆ। ਜੇ ਜ਼ਿਆਦਾ ਹੋਊਗੀ, ਤੁਹਾਨੂੰ ਪਤਾ ਛੋਟਾ ਗੁੱਡਾ ਨਹੀਂ ਜ਼ਿਆਦਾ ਹਵਾ 'ਚ ਕਾਬੂ ਆਉਂਦਾ, ਇਹ ਤਾਂ 10 ਫੁੱਟ ਲੰਬਾ ਗੁੱਡਾ ਹੈ ਅਤੇ ਇਹ ਫਿਰ ਕਿੱਥੇ ਕਾਬੂ ਆਉਣਾ ਹੈ। ਅਤੇ ਨਾ ਇਸ ਕਰਕੇ ਇਹਨੂੰ ਵਿਚਕਾਰ ਵਾਸਤੇ ਹਵਾ ਚਾਹੀਦੀ, ਨਾ ਜ਼ਿਆਦਾ ਨਾ ਥੋੜ੍ਹੀ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਗੁੱਡੇ ਦੇ ਨਾਲ ਪੂੰਝਾ ਹਮੇਸ਼ਾ ਤਿਆਰ ਹੁੰਦਾ ਵਾ, ਪੂੰਝੇ ਬਗੈਰ ਕਹਿੰਦੇ ਗੁੱਡਾ ਲੰਡਾ ਗੁੱਡਾ ਗਿਣਿਆ ਜਾਂਦਾ ਵਾ, ਠੀਕ ਹੈ ਨਾ? ਤੇ ਤੁਸੀਂ ਪੂੰਝਾ ਅਸੀਂ ਦੇਖਿਆ ਬੜਾ ਲੰਬਾ ਪੂੰਝਾ ਤਿਆਰ ਕੀਤਾ, ਇਹਦੀ ਲੰਬਾਈ ਚੌੜਾਈ ਕਿੰਨੀ ਹੈ, ਦਰਸ਼ਕਾਂ ਨੂੰ ਸਾਂਝੀ ਕਰ ਦਿਓ, ਤੇ ਉੱਤੇ ਲਿਖਿਆ ਕੀ ਆ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਖਾਸ ਕਰਕੇ ਕਿਸਾਨਾਂ ਵਾਸਤੇ ਕੋਈ ਤੁਸੀਂ ਲਾਈਨਾਂ ਲਿਖੀਆਂ ਵਾ, ਕਿਹੜੀ ਲਾਈਨਾਂ ਜਿਹੜੀ ਲਿਖੀਆਂ ਤੁਸੀਂ ਕਿਸਾਨਾਂ ਵਾਸਤੇ?
ਇਹ ਮੈਂ ਦੱਸਦਾ ਕਿ ਮੈਂ ਪੂੰਝਾ ਰੈਡੀ ਕਿਉਂ ਕੀਤਾ। ਮੇਨ ਗੱਲ ਕਿ ਗੁੱਡਾ ਵੀ ਪੂੰਝੇ ਤੋਂ ਬਗੈਰ ਅਧੂਰਾ ਹੁੰਦਾ, ਇੱਕ ਉਹ ਵਜ੍ਹਾ ਸੀ, ਅਤੇ ਦੂਜੀ ਵਜ੍ਹਾ ਇਹ ਕਿ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਟਰੈਕਟਰ 'ਤੇ ਉੱਪਰ ਲਿਖਿਆ ਹੋਇਆ "We support our farmers". ਜਦੋਂ ਉਹ ਗੁੱਡਾ ਹਵਾ ਵਿੱਚ ਉੱਡੂਗਾ, ਤੁਹਾਨੂੰ "We support our farmers" ਨਹੀਂ ਇੰਨਾ ਵਿਖਣਾ ਜਿੰਨਾ ਤੁਹਾਨੂੰ ਟਰੈਕਟਰ ਜ਼ਿਆਦਾ ਵਿਖੂਗਾ। ਅਤੇ ਇਸੇ ਕਰਕੇ ਮੈਂ ਥੱਲੇ ਪੂੰਝੇ 'ਤੇ ਲਿਖਿਆ ਹੋਇਆ ਵੱਡੇ ਵੱਡੇ ਅੱਖਰਾਂ ਵਿੱਚ "ਨੋ ਫਾਰਮਰਸ ਨੋ ਫੂਡ", ਤਾਂ ਕਿ ਜੇ ਕੋਈ ਦੂਸਰਾ ਬੰਦਾ ਇਹਨੂੰ ਦੂਰੋਂ ਵੀ ਦੇਖਦਾ ਤਾਂ ਉਹਨੂੰ ਪਤਾ ਲੱਗ ਜੇ ਕਿ ਇਹ ਕਿਸਾਨਾਂ ਦੇ ਹੱਕ ਵਿੱਚ ਗੁੱਡਾ ਉੱਡਦਾ ਪਿਆ ਅਤੇ ਹੱਕ ਵਿੱਚ ਹੀ ਰੈਡੀ ਕੀਤਾ ਹੈ।
ਤੇ ਮੈਨੂੰ ਇਹ ਦੱਸੋ ਵੀ ਐਡਾ ਵੱਡਾ ਜਿਹੜਾ ਗੁੱਡਾ ਤੁਸੀਂ ਦੱਸ ਰਹੇ ਹੋ ਵੀ 10 ਫੁੱਟ ਲੰਬਾ ਜਿਹੜਾ ਗੁੱਡਾ ਵਾ ਤੇ 30-35 ਫੁੱਟ ਜਿਹੜਾ ਪੂੰਝਾ ਲੰਬਾ ਜਿਹੜਾ ਵਾ, ਜਦੋਂ ਹਵਾ ਵਿੱਚ ਲਹਿਰੇਗਾ, ਖਾਸ ਕਰਕੇ ਜਦੋਂ ਹਰਿਆਣਾ ਦੇ ਬਾਰਡਰ ਵੱਲ ਜਾ ਕੇ ਹਰਿਆਣਾ ਪਾਸੇ ਹਵਾ ਵਿੱਚ ਉੱਡੇਗਾ, ਫਿਰ ਕਿੰਨਾ ਕੁ ਨਜ਼ਾਰਾ ਵੇਖਣ ਨੂੰ ਮਿਲੇਗਾ ਇਹਦਾ?
ਦੇਖ ਲਓ ਤੁਸੀਂ, ਜਦੋਂ ਇਹ ਗੁੱਡਾ ਉੱਡੇਗਾ, ਜਦੋਂ ਮੈਂ ਆਪਣੇ ਇੱਥੇ ਉਡਾਇਆ ਸੀ, ਲੋਕ ਬਹੁਤ ਵੇਖਦੇ ਨੇ। ਮੈਂ ਵੱਖਰੀਆਂ ਵੱਖਰੀਆਂ ਗੁੱਡੀਆਂ ਇੱਦਾਂ ਦੀਆਂ ਉਡਾਉਂਦਾ ਰਹਿੰਦਾ ਵੰਨ ਸੁਵੰਨੀਆਂ, ਜਿਹੜੇ ਕਿ ਲੋਕ ਵੇਖ ਕੇ ਸੋਚੀ ਪੈ ਜਾਂਦੇ ਕਿ ਕੋਈ ਇੱਦਾਂ ਦੀ ਗੁੱਡੀ ਵੀ ਹੋ ਸਕਦੀ ਹੈ। ਅਤੇ ਇਸੇ ਕਰਕੇ ਤੁਸੀਂ ਆਪੇ ਸੋਚੋ, ਜਦੋਂ ਇਹ ਪੰਜਾਬ 'ਚੋਂ ਬਾਹਰ ਜਾ ਕੇ ਉੱਡੇਗਾ ਤਾਂ ਲੋਕ ਕਿੱਦਾਂ ਦਾ ਆਪੇ ਦੇਖਣਗੇ।
ਲਖਨ ਜੀ, ਕਿਸ ਤਰ੍ਹਾਂ ਦੇਖਦੇ ਹੋ ਸਾਡੇ ਕਿਸਾਨੀ ਜਿਹੜੇ ਨੇ ਅੰਨਦਾਤਾ ਨੇ, ਇਹਨਾਂ ਨੂੰ ਰੱਬ ਵੀ ਕਿਹਾ ਜਾਂਦਾ ਕਿਉਂਕਿ ਫਸਲ ਉਗਾਉਂਦੇ ਨੇ, ਫਿਰ ਜਾ ਕੇ ਅਸੀਂ ਰੋਟੀ ਖਾਂਦੇ ਹਾਂ, ਪਰ ਅੱਜ ਆਪਣੀ ਹੱਕੀ ਮੰਗਾਂ ਵਾਸਤੇ ਇਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ ਆ, ਠੰਡੇ ਵਿੱਚ ਜਾ ਕੇ ਉਹਨਾਂ ਨੂੰ ਬਾਰਡਰਾਂ 'ਤੇ ਬਹਿਣਾ ਪੈਂਦਾ ਵਾ। ਕਿਸ ਤਰ੍ਹਾਂ ਦੇਖਦੇ ਹੋ? ਗੋਲੀ ਦੀਆਂ ਬੌਛਾੜਾਂ ਵੀ ਹੁੰਦੀਆਂ ਵਾ, ਅੱਥਰੂ ਗੈਸ ਦੇ ਗੋਲੇ ਵੀ ਡਿੱਗਦੇ ਨੇ, ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ?
ਮੈਂ ਇਹੋ ਕਹਿਣਾ ਚਾਹਾਂਗਾ, ਜਿਵੇਂ ਕਿ ਤੁਸੀਂ ਤਾਂ ਸਾਰਿਆਂ ਨੂੰ ਪਤਾ ਹੈਗਾ ਕਿ ਕਿਸਾਨਾਂ ਤੋਂ ਬਗੈਰ ਸਾਡਾ ਵਜੂਦ ਨਹੀਂ ਹੈਗਾ। ਜਿਵੇਂ ਕਿ ਤੁਸੀਂ ਕਹਿ ਸਕਦੇ ਹੋ ਕਿ ਸਾਨੂੰ ਜਿੰਦਾ ਰਹਿਣ ਵਾਸਤੇ ਖਾਣਾ ਜ਼ਰੂਰੀ ਹੈ ਅਤੇ ਅੰਨਦਾਤਾ ਸਾਡਾ ਕਿਸਾਨ ਹੀ ਹੈ। ਜੇ ਉਹ ਉਗਾਉਣਗੇ ਨਹੀਂ ਤਾਂ ਨਹੀਂ ਆਪਾਂ ਖਾਵਾਂਗੇ ਕੀ? ਇਸ ਕਰਕੇ ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕਰੋ ਅਤੇ ਉਹਨਾਂ ਦੀ ਸਪੋਰਟ ਵਿੱਚ ਹੀ ਮੈਂ ਤਾਂਹੀਓ ਥੱਲੇ ਲਿਖਿਆ ਹੋਇਆ ਕਿ ਨੋ ਫਾਰਮਰਸ ਨੋ ਫੂਡ।
ਤੇ ਜਾਂਦੇ ਜਾਂਦੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਜਿਹੜੇ ਨੌਜਵਾਨ ਹਜੇ ਤੱਕ ਦਿੱਲੀ ਬਾਰਡਰ ਤੇ ਨਹੀਂ ਗਏ ਜਾਂ ਕਹਿੰਦੇ ਨੇ ਵੀ ਸਾਡਾ ਕੀ ਕੰਮ ਹੈ ਉੱਥੇ, ਸਾਡੇ ਬਜ਼ੁਰਗ ਪਹੁੰਚੇ ਨੇ, ਅਸੀਂ ਜਾ ਕੀ ਕਰਨਾ, ਤੇ ਖਾਸ ਕਰਕੇ ਉਹ ਵੀ ਲੋਕ ਜਿਹੜੇ ਲੋਕ ਕਹਿੰਦੇ ਨੇ ਵੀ ਸਾਡੀਆਂ ਤਾਂ ਜ਼ਮੀਨਾਂ ਹੈ ਨਹੀਂ ਆ, ਅਸੀਂ ਕੀ ਕਰਨਾ ਵਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਸਾਰੇ ਆਪਣੇ ਵੀਰ ਭਰਾਵਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜਿੱਥੋਂ ਤੱਕ ਤੁਹਾਨੂੰ ਹੋ ਸਕਦਾ ਤੁਸੀਂ ਸਪੋਰਟ ਕਰੋ। ਜਿਵੇਂ ਕਿ ਮੈਨੂੰ ਨਹੀਂ ਸੀ ਪਤਾ ਕਿ ਇਹ ਗੁੱਡਾ ਉੱਥੇ ਲੈ ਜਾ ਪਾਵਾਂਗਾ ਜਾਂ ਨਹੀਂ, ਪਰ ਮੈਂ ਗੁੱਡਾ ਰੈਡੀ ਕੀਤਾ ਲੋਕਾਂ ਨੂੰ ਵਿਖਾਉਣ ਵਾਸਤੇ ਕਿ ਨਹੀਂ, ਮੈਂ ਉਹਨਾਂ ਨੂੰ ਸਪੋਰਟ ਕਰਦਾ ਹਾਂ। ਤਾਂ ਤੁਹਾਨੂੰ ਵੀ ਮੈਂ ਇਹੋ ਕਹਿਣਾ ਚਾਹਾਂਗਾ ਕਿ ਜਿੱਥੋਂ ਤੱਕ ਤੁਹਾਡੀ ਪਹੁੰਚ ਬਣਦੀ ਹੈ, ਉੱਥੋਂ ਤੱਕ ਤੁਸੀਂ ਆਪਣੇ ਕਿਸਾਨ ਭਰਾਵਾਂ ਨੂੰ ਸਪੋਰਟ ਕਰੋ।
ਤੇ ਲਖਨ ਜੀ, ਜਾਂਦੇ ਜਾਂਦੇ ਦਰਸ਼ਕਾਂ ਨੂੰ ਇਹ ਤੁਸੀਂ ਸੁਨੇਹਾ ਦੇ ਦਿੱਤਾ ਵਾ, ਹੁਣ ਕਿਸ ਤਰ੍ਹਾਂ ਦੇਖਦੇ ਹੋ ਲਖਨ ਅੰਮ੍ਰਿਤਸਰੀਆ ਇੱਕ ਆਮ ਘਰ ਦਾ ਨੌਜਵਾਨ ਆ, ਅੱਜ ਇੰਨਾ ਮਸ਼ਹੂਰ ਹੋ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਇਸ ਚੀਜ਼ ਦੀ, ਕਿਉਂਕਿ ਹਮੇਸ਼ਾ ਤੁਹਾਨੂੰ ਪਤੰਗਬਾਜ਼ੀ ਕਰਕੇ ਜਾਂ ਪਤੰਗ ਬਣਾਉਣ ਵਿੱਚ ਤੁਹਾਨੂੰ ਜਿਹੜਾ ਰੱਖਿਆ ਗਿਆ ਹੈ?
ਤੁਸੀਂ ਦੇਖ ਸਕਦੇ ਹੋ ਕਿ ਮੈਂ ਪਤੰਗ ਬਣਾਉਣ ਤੋਂ ਹੀ ਮਸ਼ਹੂਰ ਹੋਇਆ ਹਾਂ ਅਤੇ ਹੁਣ ਅੱਜ ਬਹੁਤ ਵਧੀਆ ਲੱਗਦਾ ਹੈ। ਸਾਰੇ ਜਾਣੇ ਮੈਨੂੰ ਲੋਕ ਵੀ ਚਾਰ ਲੋਕ ਜਾਣਦੇ ਨੇ, ਜਿੱਥੇ ਜਾਵਾਂ ਉੱਥੇ ਲੋਕ ਮਿਲਦੇ ਨੇ ਕਿ ਹਾਂਜੀ ਇਹ ਲਖਨ ਅੰਮ੍ਰਿਤਸਰੀਆ ਜਾਣਦਾ ਅਤੇ ਬਹੁਤ ਹੀ ਵਧੀਆ ਲੱਗਦਾ। ਅਤੇ ਹੁਣ ਮੈਂ ਵੀ ਇਸੇ ਤਰ੍ਹਾਂ ਜਿਵੇਂ ਮੈਨੂੰ ਸਪੋਰਟ ਕੀਤਾ ਸੀ, ਹੁਣ ਮੈਂ ਵੀ ਬਾਕੀਆਂ ਨੂੰ ਸਪੋਰਟ ਕਰਨਾ ਚਾਹਾਂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨ ਮਾਝੇ ਵਾਲਾ ਭਾਊ, ਇੱਕ ਵੱਖਰੀ ਤਰ੍ਹਾਂ ਦਾ ਇਸ ਨੌਜਵਾਨ ਨੇ ਜਿਹੜੀ ਕਿ ਪਤੰਗ ਤਿਆਰ ਕੀਤੀ ਆ ਤੇ ਮਾਝੇ ਵਾਲੇ ਕੁਝ ਵੱਖਰਾ ਕਰਨ ਦੇ ਜਿਹੜਾ ਕਿ ਹਮੇਸ਼ਾ ਚਾਅ ਰੱਖਦੇ ਨੇ। ਜਿੱਥੇ ਮਾਝੇ ਵਾਲੇ ਖਾਣ ਪੀਣ ਦੇ ਸ਼ੌਕੀਨ ਨੇ, ਉੱਥੇ ਮਾਝੇ ਵਾਲੇ ਕੱਪੜੇ ਪਾਉਣ ਦੇ ਸ਼ੌਕੀਨ ਰੱਖਦੇ ਨੇ ਤੇ ਮਾਝੇ ਵਾਲੇ ਇੱਕ ਵੱਖਰੀ ਤਰ੍ਹਾਂ ਦੇ ਜਿਹੜਾ ਸ਼ੌਕੀਨ ਨੇ। ਤੁਸੀਂ ਵੀ ਇਸ ਨੌਜਵਾਨ ਨੇ ਇੱਕ ਵੱਖਰੀ ਤਰ੍ਹਾਂ ਜੁਗਾੜ ਲਗਾ ਕੇ ਕਿਸਾਨਾਂ ਦੇ ਹੱਕ ਵਿੱਚ ਜਿਹੜਾ ਕਿ ਇੱਕ ਵੱਖਰੇ ਤਰ੍ਹਾਂ ਜਿਹੜੀ ਪਤੰਗ ਤਿਆਰ ਕੀਤੀ ਗਈ ਹੈ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਤੁਹਾਡੀ ਮਨਪਸੰਦ ਜਿਹੜੀ ਪਤੰਗ ਤਿਆਰ ਕੀਤੀ ਇਸ ਨੌਜਵਾਨ ਨੇ। ਭਾਵੇਂ ਇੱਕ ਨੌਜਵਾਨ ਦੀ ਜ਼ਮੀਨ ਨਹੀਂ ਹੈਗੀ, ਪਰ ਫਿਰ ਇਸ ਨੌਜਵਾਨ ਦਾ ਕਹਿਣਾ ਵੀ ਜ਼ਮੀਨਾਂ ਸਾਡੀ ਜਾਗਦੀਆਂ ਨੇ, ਭਾਵੇਂ ਜ਼ਮੀਨ ਨਹੀਂ ਹੈਗੀ, ਖੁਦ ਭਾਵੇਂ ਕਿਰਾਏ 'ਤੇ ਰਹਿ ਰਿਹਾ, ਪਰ ਕਿਸਾਨਾਂ ਦੇ ਹੱਕ ਵਿੱਚ ਹਮੇਸ਼ਾ ਨਾਲ ਖੜ੍ਹਿਆ ਤੇ ਡਟ ਕੇ ਸਪੋਰਟ ਕੀਤੀ ਇਸ ਨੌਜਵਾਨ ਨੇ। ਟਰੈਕਟਰ ਤੇ ਜਿਹੜੇ ਸਿੱਟੇ ਦਿੱਤੇ ਗਏ ਨੇ ਅਤੇ ਇਹਨੇ ਕਿਹਾ ਵੀ ਜਦੋਂ ਇਹ ਸ਼ੰਭੂ ਬਾਰਡਰ 'ਤੇ ਜਦੋਂ ਉੱਡੇਗੀ ਇਹ ਪਤੰਗ ਤੇ ਹਰਿਆਣਾ ਵਾਲੇ ਕੋਲ ਫਿਰ ਤੋਂ ਭਾਜਾਂ ਪੈਣਗੀਆਂ ਅਤੇ ਡਰੋਨ ਜਿਹੜੇ ਕਿ ਉਹ ਤਿੰਨ ਚਾਰ ਡਰੋਨ ਜਿਹੜੇ ਉਹ ਲੈ ਕੇ ਜ਼ਰੂਰ ਨਾਲ ਡਿੱਗੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।